ਲੈਸ ਦੇਖੋ, ਮਲਟੀ ਸ਼ੇਡ ਬਰੀਕ ਵਾਲੀ।
ਠੀਕ ਹੈ ਜੀ।
ਇਹ ਪੰਜ ਰੁਪਏ ਮੀਟਰ ਹੈ ਵੀਰੇ।
ਪੰਜ ਮੀ ਪੰਜ ਰੁਪਏ ਮੀਟਰ। ਠੀਕ ਹੈ ਜੀ।
ਹਾਂਜੀ, ਪੰਜ ਰੁਪਏ ਮੀਟਰ।
ਤੇ
ਬਾਕੀ ਆਹ ਲਸਣ ਆ, ਦਸ ਰੁਪਏ ਮੀਟਰ ਹੈ।
ਇਹ ਦਸ ਰੁਪਏ ਮੀਟਰ ਹੈ ਜੀ।
ਹਾਂਜੀ ਵੀਰੇ, ਆਪਣਾ ਵੀਰੇ ਸਿੰਪਲ ਸੂਟ ਦਾ ਆਪਾਂ ਢਾਈ ਸੌ ਰੁਪਏ ਲੈਂਦੇ ਆ।
ਠੀਕ। ਢਾਈ ਸੌ ਰੁਪਏ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਆ ਦੇਖੋ ਆਪਣਾ ਹੁਣ
ਤੇ ਕਢਾਈ ਦਿਖਾਇਓ। ਆ ਰਹਿ ਗਿਆ ਵੀਰੇ ਬੱਸ ਅੱਡਾ ਆਪਣਾ, ਤੇ ਬਾਈ ਦੀ ਦੁਕਾਨ ਆ ਜਿਹੜੀ ਇੱਧਰ ਹੈ, ਆ ਚੰਦ ਚਹਿਲ ਵਾਲੀ ਗਲੀ ਹੈ, ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਉਹ ਸਾਰਿਆਂ ਤੁਹਾਡਾ ਜਾਦੀ ਲੋਵਾਂ ਤੇ ਸਵਾਗਤ ਹੈ।
ਹਾਂਜੀ,
ਤੇ ਅੱਜ ਆਪਾਂ ਮਾਨਸਾ ਦੇ ਵਿੱਚ ਭੈਣ ਕੋਲੇ ਆਏ ਹੋਏ ਆ, ਤੇ ਭੈਣ ਦਾ ਕੰਮ ਕੀ ਹੈ, ਲੈਸਾਂ ਦਾ ਵੀ ਹੈ ਤੇ ਨਾਲ ਹੀ ਸਟਿਚਿੰਗ ਸੂਟ ਕਰਦੇ ਆ ਤੇ ਨਾਲ ਹੀ ਕਢਾਈ ਦਾ ਕੰਮ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰ ਜੀ, ਠੀਕ ਹੈ, ਵਧੀਆ।
ਮੈਂ ਵਧੀਆ। ਭੈਣੇ ਆਪਣੀ ਲੈਸਾਂ ਦਿਖਾਇਓ ਕੀ ਕੀ ਰੇਟ 'ਚ ਆਪਣੇ ਕੋਲੇ।
ਆ ਵੀਰੇ ਆਪਣੀ ਲੈਸ ਦੇਖੋ, ਮਲਟੀ ਸ਼ੇਡ ਬਰੀਕ ਵਾਲੀ।
ਠੀਕ ਹੈ ਜੀ।
ਇਹ ਪੰਜ ਰੁਪਏ ਮੀਟਰ ਹੈ ਵੀਰੇ।
ਪੰਜ ਮੀ ਪੰਜ ਰੁਪਏ ਮੀਟਰ। ਠੀਕ ਹੈ ਜੀ।
ਹਾਂਜੀ, ਪੰਜ ਰੁਪਏ ਮੀਟਰ।
ਤੇ
ਬਾਕੀ ਆਹ ਲਸਣ ਆ, ਦਸ ਰੁਪਏ ਮੀਟਰ ਹੈ।
ਇਹ ਦਸ ਰੁਪਏ ਮੀਟਰ ਹੈ ਜੀ।
ਹਾਂਜੀ ਵੀਰੇ।
ਠੀਕ ਹੈ ਭੈਣੇ। ਤੇ ਇਹ ਤੋਂ ਇਲਾਵਾ ਭੈਣੇ ਜੀ ਮੰਨ ਕੇ ਚਲੋ ਕਿਸੇ ਨੂੰ ਕੋਈ ਕਲਰ ਦੀ ਦਿੱਕਤ ਆਉਂਦੀ ਹੈ ਵੀ ਕਿਸੇ ਨੂੰ ਕਲਰ ਨਹੀਂ ਮਿਲਦਾ ਹੈ, ਵਾਧੂ ਕਲਰ ਆਈ ਆਪਣੇ ਕੋਲੇ।
ਨਹੀਂ ਨਹੀਂ, ਕਲਰ ਵੀਰੇ ਵੀਰੇ ਬਹੁਤ ਆਪਣੇ ਕੋਲ ਆ ਦੇਖੋ, ਮਲਟੀ ਕਲਰ ਹੈ। ਹਾਂਜੀ ਹਾਂਜੀ, ਆ ਦੇਖੋ ਮਲਟੀ ਕਲਰ ਹੈ ਸਾਰੇ, ਪੂਰੀ ਵਧੀਆ ਲੈਸ ਹੈ ਵੀਰੇ ਇਹ ਨੈਕ ਤੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਆਪਣੇ ਕੋਲ ਆ ਦੇਖੋ ਫਲਾਵਰਾਂ ਵਾਲੀ।
ਫਲਾਵਰ ਵਾਲੇ।
ਹਾਂਜੀ, ਇੱਕ ਆਪਣੇ ਕੋਲ ਆ ਕੱਟ ਵਰਕ ਦੀ ਹੈ ਲੈਸ।
ਠੀਕ ਹੈ। ਕੱਟ ਵਰਕ ਦੀ।
ਹਾਂਜੀ, ਇਹ ਨਵੇਂ ਟ੍ਰੈਂਡਿੰਗ ਨਿਊ ਹੈ।
ਠੀਕ ਹੈ ਜੀ। ਇਹ ਨਵੇਂ ਟ੍ਰੈਂਡਿੰਗ ਤੇ।
ਹਾਂਜੀ ਹਾਂਜੀ।
ਤੇ ਭੈਣੇ ਜਿਹੜਾ ਮੈਂ ਸਟਿਚਿੰਗ ਦਾ ਲੈਂਦੇ ਆ, ਉਹਦਾ ਆਪਣਾ ਕੀ ਸਮਾਈ ਦਾ ਕੀ ਹੈ ਜੀ ਆਪਣਾ ਰੇਟ ਜੀ?
ਆਪਣਾ ਵੀਰੇ ਸਿੰਪਲ ਸੂਟ ਦਾ ਆਪਾਂ ਢਾਈ ਸੌ ਰੁਪਇਆ ਲੈਂਦੇ ਆ।
ਢਾਈ ਸੌ ਰੁਪਏ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਆ ਦੇਖੋ ਆਪਣਾ ਹੁਣ ਆ ਸੀ ਵੀਰੇ ਕਢਾਈ ਤਾਂ ਆਪਣੇ ਇਹ ਵਰਕ ਹੋਇਆ ਹੋਇਆ ਸੂਟ।
ਤੇ ਕਢਾਈ ਦਿਖਾਇਓ ਇੱਕ ਵਾਰੀ। ਇਹ ਵਰਕ ਹੋਇਆ ਹੋਇਆ ਜੀ।
ਹਾਂਜੀ,
ਠੀਕ ਹੈ ਜੀ। ਤੇ ਕਢਾਈ ਵਾਲਾ ਸੂਟ ਤੁਸੀਂ ਆਹ ਕੱਢਿਆ ਹੋਇਆ ਜੀ?
ਨਹੀਂ ਨਹੀਂ, ਇਹ ਵੀਰੇ ਸਟਿਚ ਕਰਿਆ ਹੋਇਆ।
ਸਟਿਚ ਕੀਤਾ ਹੋਇਆ, ਸੌਰੀ ਸੌਰੀ ਸੌਰੀ, ਸਟਿਚ ਕੀਤਾ ਹੋਇਆ।
ਹਾਂਜੀ ਹਾਂਜੀ, ਇਹ ਸਟਿਚ ਕਰਿਆ ਹੋਇਆ ਹੈਗਾ ਸੂਟ, ਫਰਸੀ ਸਲਵਾਰ।
ਠੀਕ ਹੈ। ਠੀਕ ਹੈ ਜੀ।
ਹਾਂ
ਤੇ
ਬਹੁਤ ਹੀ ਸਾਰਾ ਮਟੀਰੀਅਲ ਮਿਲਦਾ।
ਹਾਂ ਵੀਰੇ, ਟੇਲਰ ਮਟੀਰੀਅਲ ਵੀ ਹੈਗਾ ਆਪਣੇ ਕੋਲ।
ਠੀਕ ਹੈ ਜੀ। ਟੇਲਰ ਮਟੀਰੀਅਲ ਦੇ ਵਿੱਚ ਟੇਲਾਂ ਵਗੈਰਾ।
ਹਾਂਜੀ, ਬੁਕਰਮ ਜਿਵੇਂ ਰੀਲਾਂ ਵਗੈਰਾ ਆਪਣੇ ਕੋਲ ਸਾਰਾ ਕੁਝ ਹੀ ਹੈ।
ਠੀਕ ਹੈ ਜੀ।
ਬੁਕਰਮ ਵੀ ਹੈਗਾ ਗਾ, ਇਲਾਸਟਿਕ ਵਗੈਰਾ ਵੀ ਹੈਗਾ, ਸਾਰਾ ਕੁਝ ਆਪਣੇ ਕੋਲ।
ਠੀਕ ਹੈ ਜੀ। ਪਲਾਸਟਿਕ ਵਗੈਰਾ ਸਾਰਾ ਕੁਝ ਹੈ।
ਹਾਂਜੀ, ਪੇਸਟਿੰਗ ਪੇਪਰ ਜਿਹੜਾ ਭੈਣਾਂ ਨੂੰ ਚਾਹੀਦਾ ਹੁੰਦਾ ਸਟਿਚਿੰਗ ਕਰਨ ਵਾਸਤੇ, ਸਾਰਾ ਕੁਝ ਹੀ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਆ ਦੇਖੋ, ਆ ਆ ਵੀ ਦਸ ਰੁਪਏ ਮੀਟਰ ਹੀ ਹੈ ਲੈਸ।
ਠੀਕ ਹੈ ਜੀ।
ਹਾਂਜੀ, ਇਹ ਵੀ ਨਵੀਂ, ਇਹ ਮਤਲਬ ਕਿ ਡਾਈ ਹੋ ਕੇ ਵੀ ਲੱਗ ਜਾਂਦੀ ਹੈ ਵੀਰੇ।
ਠੀਕ ਹੈ, ਡਾਈ ਹੋ ਕੇ ਲੱਗੇ ਜਾਂਦੀ ਹੈ।
ਹਾਂਜੀ, ਡਾਈ ਹੋ ਕੇ ਲੱਗਦੀ ਹੈ ਇਹ ਲੈਸ ਜਿਹੜੀ।
ਭੈਣੇ ਤੁਹਾਨੂੰ ਕਿਵੇਂ ਲੱਗੀਆਂ ਲੈਸਾਂ ਇੱਥੇ ਦੇ ਲੈ ਕੇ ਜਾਂਦੇ ਹੋਗੇ ਤੁਸੀਂ?
ਮੈਨੂੰ ਵੀਰੇ ਬਹੁਤ ਵਧੀਆ ਲੱਗਦੀਆਂ ਇਹਨਾਂ ਦੀਆਂ ਲੈਸਾਂ। ਮੈਂ ਹਰ ਇੱਕ ਕਸਟਮਰ ਤੇ, ਮੇਰਾ ਖੁਦ ਦਾ ਵੀ ਬੁਟੀਕ ਹੈਗਾ, ਮੈਂ ਇਹਨਾਂ ਤੋਂ ਹੀ ਲੈਸ ਪਰਚੇਜ਼ ਕਰਦੀ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੇ ਰੇਟ ਵੀ ਬਹੁਤ ਜਾਇਜ਼ ਨੇਗੇ ਮਾਰਕੀਟ ਨਾਲੋਂ, ਅਤੇ ਮਤਲਬ ਕਿ ਇਹਨਾਂ ਦਾ ਨੇਚਰ ਵੀ ਇੰਨਾ ਵਧੀਆ ਕਿ ਹਰ ਇੱਕ ਚੀਜ਼ ਮੈਨੂੰ ਪਸੰਦ।
ਠੀਕ ਹੈ ਜੀ। ਮਾਰਕੀਟ ਨਾਲ।